ਆਪਣਾ ਸੁਖਵਿੰਦਰ ਸਿੰਘ ਦਗਾਲ। ਇਸ ਟਾਈਮ ਅਸੀਂ ਖੜ੍ਹੇ ਹਾਂ ਪਬਲਿਕ ਕਾਲਜ ਸਮਾਣਾ, ਜਿੱਥੇ ਕਿ ਪੰਚਾਇਤੀ ਇਲੈਕਸ਼ਨਾਂ ਦੇ ਕਾਗਜ਼ ਪੱਤਰ ਜਮ੍ਹਾਂ ਕਰਾਏ ਜਾ ਰਹੇ, ਕਢਵਾਏ ਜਾ ਰਹੇ ਨੇ ਤੇ ਜਿੱਥੇ ਜਿਨ੍ਹਾਂ ਦੇ ਚੋਣ ਦੇ ਪੱਤਰ ਨੇ ਜਿਹੜੇ ਰੱਦ ਹੋਏ ਨੇ, ਉਹ ਇੱਥੇ ਪਹੁੰਚੇ ਨੇ, ਆਪਣਾ ਰੋਸ ਕਰਨ ਲਈ ਇੱਥੇ ਪਹੁੰਚੇ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਜਨਰਲ ਸਕੱਤਰ ਸਰਦਾਰ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ, ਜਿਹੜੇ ਕਿ ਇੱਥੇ ਜਿਨ੍ਹਾਂ ਦੇ ਕਾਗਜ਼ ਜਿਹੜੇ ਕੈਂਸਲ ਹੋਏ ਨੇ, ਉਹਨਾਂ ਲਈ ਹਾਅ ਦਾ ਨਾਅਰਾ ਮਾਰਨ ਲਈ, ਉਹਨਾਂ ਦੀ ਆਵਾਜ਼ ਬਣਨ ਲਈ ਪਹੁੰਚੇ ਨੇ। ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ ਪ੍ਰੋਫੈਸਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਥੇ ਸਰਕਾਰ ਨੇ ਆਪਣਾ ਰੰਗ ਦਿਖਾਇਆ ਜੀ, ਇਹਦੇ ਲਈ ਜਿਹੜੇ ਲੋਕਾਂ ਦੇ ਕਾਗਜ਼ ਜਿਹੜੇ ਰੱਦ ਹੋਏ ਨੇ, ਉਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅੱਜ ਸਾਰੇ ਪੰਜਾਬ 'ਚ ਹਾਹਾਕਾਰ ਹੈ। ਅਸੀਂ ਇਸ ਵਕਤ ਪਬਲਿਕ ਕਾਲਜ ਸਮਾਣੇ ਦੇ ਬਾਹਰ ਖੜ੍ਹੇ ਹਾਂ। ਪਹਿਲਾਂ ਅੰਦਰ ਐਸਡੀਐਮ ਸਾਹਿਬ ਨੂੰ ਮਿਲ ਕੇ ਆਏ ਹਾਂ। ਅਜੇ ਤੱਕ ਸਾਨੂੰ ਕਾਗਜ਼ ਪੱਤਰਾਂ ਦੇ ਹਿਸਾਬ ਨਾਲ ਕਿਸੇ ਰਾਹ ਨਹੀਂ ਪਾਇਆ। ਬੇਸ਼ੱਕ ਐਸਡੀਐਮ ਸਾਹਿਬ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਤੁਹਾਨੂੰ ਇੱਕ ਲੈਟਰ ਦਵਾਂਗੇ, ਜਿਹਦੇ ਵਿੱਚ ਲਿਖਿਆ ਹੋਊਗਾ ਕਿ ਕੀ ਕਾਰਨ ਸੀ ਕਿ ਅਸੀਂ ਤੁਹਾਡੇ ਕਾਗਜ਼ ਜਿਹੜੇ ਨੇ ਉਹ ਰੱਦ ਕੀਤੇ ਨੇ। ਅਸੀਂ ਇਸ ਵਾਸਤੇ ਇਹ ਲੜਾਈ ਲੜਨ ਵਾਸਤੇ ਇੱਥੇ ਖੜ੍ਹੇ ਹਾਂ। ਸਾਡੇ ਤਿੰਨ ਉਮੀਦਵਾਰ ਨੇ, ਇੱਕ ਜੋੜੇ ਮਾਜਰੇ ਤੋਂ ਹੈ, ਦੋ ਖਾਨਪੁਰ ਤੋਂ ਨੇ, ਜਿਨ੍ਹਾਂ ਦੇ ਕਾਗਜ਼ ਇਹਨਾਂ ਨੇ ਰੱਦ ਕੀਤੇ ਨੇ। ਇੱਕ ਬਠੋਈ ਤੋਂ ਸਾਡੇ ਸਰਪੰਚ ਨੇ, ਉਹ ਹਾਈ ਕੋਰਟ ਗਏ ਨੇ, ਉਹਨਾਂ ਦੇ ਸਾਰੇ ਪੰਚਾਂ ਦੇ ਵੀ ਉਹਨਾਂ ਨੇ ਕੈਂਸਲ ਕਰਤੇ ਨੇ। ਸੋ ਜਿੱਥੇ ਜਿੱਥੇ ਵੀ ਇਹਨਾਂ ਨੂੰ ਲੱਗਿਆ ਅੱਜ ਦੀ ਸਰਕਾਰ ਨੂੰ ਕਿ ਸਾਹਮਣੇ ਕੋਈ ਮੁਕਾਬਲਾ ਕਰਨ ਵਾਲਾ ਹੈ, ਉਹਨਾਂ ਨੇ ਮੁਕਾਬਲਾ ਕਰਨ ਦੀ ਬਜਾਏ ਆਪਣੀ ਹਾਰ ਮੰਨ ਲਈ। ਇਹ ਸਰਕਾਰ ਦੀ ਸਭ ਤੋਂ ਵੱਡੀ ਹਾਰ ਹੁੰਦੀ ਹੈ ਕਿ ਸਰਕਾਰ ਦੀ ਸਾਰੀ ਮਸ਼ੀਨਰੀ ਤੁਹਾਡੇ ਕੋਲ ਹੋਵੇ ਤੇ ਤੁਸੀਂ ਸਾਡੇ ਕਾਗਜ਼ ਰੱਦ ਕਰ ਦਿਓ। ਸੋ ਅਸਲ ਅਰਥਾਂ ਵਿੱਚ ਤਾਂ ਇਹ ਹਾਰ ਕਬੂਲਣੀ ਹੁੰਦੀ ਹੈ, ਪਰ ਅਸੀਂ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਤੋਂ ਬਾਅਦ ਸਾਡੀ ਪਾਰਟੀ ਲੜਾਈ ਜਿਹੜੀ ਇਨਸਾਫ ਦੀ ਹੈ, ਜ਼ੁਲਮ ਦੇ ਖਿਲਾਫ ਹੈ, ਉਹ ਲੜਦੇ ਆ ਰਹੇ ਆ। ਚਾਹੇ ਉਹ ਲੋਕਤੰਤਰੀ ਤਰੀਕੇ ਨਾਲ ਅਸੀਂ ਲੜਦੇ ਹਾਂ, ਪਰ ਅਸੀਂ ਕਦੇ ਵੀ ਅਵੇਸਲੇ ਨਹੀਂ ਪਏ। ਸੋ ਜਿਸ ਮਕਸਦ ਲਈ ਅਸੀਂ ਅੱਜ ਆਏ ਸੀ, ਉਹ ਮਕਸਦ ਅਜੇ ਅੰਦਰ ਚੱਲ ਰਿਹਾ ਹੈ। ਮੇਰੇ ਨਾਲ ਪਰਮਜੀਤ ਸਿੰਘ ਖਾਨਪੁਰ ਸਾਹਿਬ ਖੜ੍ਹੇ ਨੇ, ਇਹਨਾਂ ਦੇ ਮਿਸਿਸ ਦਾ ਵੀ ਕਾਗਜ਼ ਇਹਨਾਂ ਨੇ ਰੱਦ ਕੀਤਾ ਹੈ, ਇਹਨਾਂ ਦਾ ਵੀ ਕੀਤਾ ਹੈ ਤੇ ਸਾਡੀ ਗੁੱਡੀ ਇੱਕ ਜੋੜੇ ਮਾਜਰੇ ਤੋਂ ਹੈ, ਉਹਦਾ ਕੀ ਨਾਂ, ਸੁਖਵਿੰਦਰ ਕੌਰ, ਉਹਦਾ ਵੀ ਉਹਨਾਂ ਨੇ ਰੱਦ ਕੀਤਾ। ਉਹ ਅੰਦਰ ਐਸਡੀਐਮ ਦਫ਼ਤਰ ਦੇ ਵਿੱਚ ਬੈਠੇ ਇੰਤਜ਼ਾਰ ਕਰ ਰਹੇ ਨੇ। ਸੋ ਮੈਂ ਸਾਰੇ ਸੁਣਨ ਵਾਲਿਆਂ ਨੂੰ ਇਹ ਕਹਿਣਾ ਕਿ ਜਦੋਂ ਸਰਕਾਰਾਂ ਜ਼ਾਲਮ ਹੋ ਜਾਣ ਤਾਂ ਲੜਾਈ ਲੜਨੀ ਪੈਂਦੀ ਹੈ। ਜਿੰਨੇ ਵੀ ਬੰਦਿਆਂ ਦੇ ਕਾਗਜ਼ ਰੱਦ ਹੋਏ ਨੇ ਪਟਿਆਲੇ ਜ਼ਿਲ੍ਹੇ 'ਚ, ਪੰਜਾਬ 'ਚ, ਖਾਸ ਕਰ ਸਮਾਣੇ ਹਲਕੇ 'ਚ ਜਿੱਥੇ ਮੈਂ ਹੁਣ ਖੜ੍ਹਾ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਲੜਾਈ ਜਿਹੜੀ ਹੈ ਉਹ ਸਰਕਾਰ ਦੇ ਖਿਲਾਫ ਲੜਨੀ ਚਾਹੀਦੀ ਹੈ। ਇੱਥੇ ਸਾਨੂੰ ਆਪਣੇ ਸ਼ਿਕਵੇ ਭੁੱਲ ਜਾਣੇ ਚਾਹੀਦੇ ਨੇ ਵੀ ਅਸੀਂ ਕਿਹੜੇ ਧੜੇ ਨਾਲ ਸੰਬੰਧਿਤ ਹਾਂ। ਧੱਕੇ ਵਾਲੇ ਲੋਕ ਇੱਕ ਪਾਸੇ ਹੋ ਜਾਓ ਤੇ ਧੱਕਾ ਕਰਨ ਵਾਲੇ ਇੱਕ ਪਾਸੇ ਹੋ ਜਾਓ। ਬਸ ਅੱਜ ਮੈਂ ਇਹੀ ਸੁਨੇਹਾ ਦੇਣ ਆਇਆ ਇੱਥੇ, ਤੇ ਅਸੀਂ ਉਹ ਕਾਗਜ਼ ਲੈ ਕੇ ਅਸੀਂ ਜ਼ਮੀਨ ਤੇ ਲੜਾਈ ਵੀ ਲੜਾਂਗੇ, ਅਸੀਂ ਕੋਰਟ ਵਿੱਚ ਲੜਾਈ ਵੀ ਲੜਾਂਗੇ। ਜਿਹੜਾ ਕਾਗਜ਼ ਸਾਨੂੰ ਦਿੱਤਾ ਜਾਊਗਾ, ਉਹਦੇ ਤੇ ਜਿਹੜਾ ਵੀ ਰੀਜ਼ਨ ਲਿਖਿਆ ਜਾਊਗਾ, ਕਾਰਨ ਲਿਖਿਆ ਜਾਊਗਾ, ਉਹਨੂੰ ਕਾਰਨ ਨੂੰ ਲੈ ਕੇ ਅਸੀਂ ਸੜਕਾਂ ਤੇ ਵੀ ਲੜਾਈ ਲੜਾਂਗੇ, ਚਾਹੇ ਸਾਨੂੰ ਧਰਨੇ ਦੇਣੇ ਪੈਣ, ਚਾਹੇ ਸਾਨੂੰ ਪ੍ਰੋਟੈਸਟ ਕਰਨਾ ਪਵੇ, ਤੇ ਅਸੀਂ ਕੋਰਟ ਵਿੱਚ ਵੀ ਲੜਾਈ ਲੜਾਂਗੇ ਜੋ ਸਾਡਾ ਹੱਕ ਹੈ ਜੀ।
ਠੀਕ ਹੈ ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ।
ਮੇਰੇ ਨਾਲ ਪਾਰਟੀ ਦੇ ਸਾਰੇ ਸੀਨੀਅਰ ਬੰਦੇ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਸਹਿਜਪੁਰਾ ਸਾਹਿਬ ਹਰਦੀਪ ਸਿੰਘ ਜੀ, ਉਹ ਵੀ ਨਾਲ ਨੇ, ਗੁਰਾਇਆ ਸਾਹਿਬ ਵੀ ਨਾਲ ਨੇ, ਨੌਜਵਾਨ ਅੰਮ੍ਰਿਤਪਾਲ ਹੋਣੀ ਨਾਲ ਨੇ, ਸਰਪੰਚ ਸਾਡਾ ਅੱਜ ਤੋਂ ਸਰਪੰਚ ਸਾਡਾ ਖਾਨਪੁਰ ਦਾ ਪਰਮਜੀਤ ਸਿੰਘ ਹੈ, ਸਰਪੰਚ ਪਰਮਜੀਤ ਸਿੰਘ ਜੀ ਵੀ ਸਾਡੇ ਨਾਲ ਨੇ, ਬੀਬੀ ਅੱਕੀ ਵੀ ਸਾਡੇ ਨਾਲ ਹੈ ਜੋੜੇ ਮਾਜਰੇ ਤੋਂ, ਆਹ ਰਾਮ ਸਿੰਘ ਜੀ ਵੀ ਨਾਲ ਨੇ, ਬਲਵਿੰਦਰ ਸਿੰਘ ਚੀਮਾ, ਸਾਰੇ ਜਿਹੜੇ ਹਰਕਿਸ਼ਨ ਸਿੰਘ ਜੀ ਆ ਹੈ ਜੀ, ਗੁਰਮੀਤ ਸਿੰਘ ਸਾਡੇ ਭਰਾ, ਉਹ ਵੀ ਨਾਲ ਨੇ ਸਾਰੇ। ਸੋ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ ਅਸੀਂ ਤੇ ਉਤਸ਼ਾਹ 'ਚ ਹੈਗੇ ਹਾਂ, ਤੇ ਇਹੀ ਸਾਨੂੰ ਦੇਣ ਹੈ ਸਾਡੇ ਗੁਰੂਆਂ ਦੀ ਵੀ ਤੇ ਪਾਰਟੀ ਵੀ ਕਿ ਸਾਡੇ ਖਿਲਾਫ ਭਾਵੇਂ ਸਾਰੇ ਹੋ ਜਾਣ, ਪਰ ਅਸੀਂ ਨਿਆਂ ਦੇ ਹੱਕ 'ਚ ਤੇ ਜ਼ੁਲਮ ਦੇ ਖਿਲਾਫ ਲੜਾਈ ਅਸੀਂ ਲੜਦੇ ਰਹਾਂਗੇ, ਉਹ ਅਸੀਂ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੋਈ ਪਹਿਲੀ ਸਰਕਾਰ ਨਹੀਂ, 1984 ਤੋਂ ਮੈਂ ਤੁਰਿਆ ਹੋਇਆ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਨਾਲ। ਇਹ ਜਿਹੀਆਂ ਸਰਕਾਰਾਂ ਕਿੰਨੀਆਂ ਆਈਆਂ, ਕਿੰਨੀਆਂ ਚਲੀਆਂ ਗਈਆਂ। ਜੇ ਰੂਲ ਮੁਤਾਬਕ ਚੱਲਦੀਆਂ ਫਿਰ ਅਸੀਂ ਕਿਉਂ ਆਉਂਦੇ? ਫਿਰ ਤਾਂ ਅਸੀਂ ਆਪਣੇ ਘਰੇ ਇਲੈਕਸ਼ਨ ਲੜਦੇ। ਆ ਹੁਣ ਬੱਚੀ ਹੈ, ਆ ਹਿੰਮਤੀ ਆ, ਖੜਦੇ ਨੇ ਉੱਥੇ ਅਸੀਂ। ਚਲੋ ਸਾਡੀ ਤਾਂ ਇਹ ਬੇਨਤੀ ਹੈ ਵੀ ਰੂਲ ਮੁਤਾਬਕ ਨਹੀਂ ਹੈ ਤਾਂ ਅਸੀਂ ਆਏ।
ਨਹੀਂ, ਉਹਨਾਂ ਨੂੰ ਕਿਹਾ ਸੀ ਮੈਂ ਸਾਡੇ ਉਹ ਕਹਿੰਦੇ ਕਿ ਉਹੀ ਮੈਨੂੰ ਇਹੀ ਬੇਨਤੀ ਕੀਤੀ ਉਹਨਾਂ ਨੇ ਵੀ ਕੈਂਡੀਡੇਟ ਖਿਲਾਫ ਨਹੀਂ। ਆਜ ਇੱਕ ਮਿੰਟ ਵਾਸਤੇ ਦੁਬਾਰਾ ਦੇਖ ਲਿਓ, ਫਿਰ ਆ ਜਾਓ ਤੁਸੀਂ।